Chardikla Time TV ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਤੇ ਸਾਬਕਾ ਮੰਤਰੀ Bikram Majithia ਦੇ ਨਾਲ ਜੁੜੀ ਹੋਈ ਹੈ। ਜੀ ਹਾਂ, NDPS ਕੇਸ ਵਿੱਚ Bikram Majithia ਨੂੰ ਮੁੜ saman ਜਾਰੀ ਹੋਏ ਹਨ ਅਤੇ SIT ਨੇ ਚੌਥੀ ਵਾਰ ਪੁੱਛਗਿੱਛ ਲਈ ਬੁਲਾਇਆ ਹੈ। 16 ਜਨਵਰੀ ਨੂੰ SIT ਨੇ ਪੇਸ਼ ਹੋਣ ਦੇ ਹੁਕਮ ਦਿੱਤੇ ਹਨ ਅਤੇ DIG Patiala range office ਵਿੱਚ ਇਹ ਜਿਹੜੀ ਪੁੱਛਗਿੱਛ ਹੋਵੇਗੀ ਤੇ SIT ਦੇ ਨਵੇਂ ਮੁਖੀ HS Bhullar ਜਿਹੜੇ ਕਿ Bikram Majithia ਨਾਲ ਸਵਾਲ ਜਵਾਬ ਕਰਨਗੇ। ਪਹਿਲਾਂ ਵੀ 30 ਦਸੰਬਰ ਨੂੰ Bikram Majithia ਨੂੰ SIT ਅੱਗੇ ਪੇਸ਼ ਹੋਣ ਲਈ ਕਿਹਾ ਗਿਆ ਸੀ ਤੇ ਉਸ ਸਮੇਂ SIT ਨੇ 5 ਘੰਟੇ ਪੁੱਛਗਿੱਛ ਕੀਤੀ ਸੀ। ਉਸ ਸਮੇਂ SIT ਦੇ ਮੁਖੀ ਮੁਖਵਿੰਦਰ ਛੀਨਾ ਜੀ ਸਨ, ਜਿਨ੍ਹਾਂ ਦੇ ਅੰਡਰ ਇਹ ਪੁੱਛਗਿੱਛ ਹੋਈ ਸੀ ਤੇ ਬਾਅਦ ਵਿੱਚ ਉਹਨਾਂ ਦੇ ਰਿਟਾਇਰਡ ਹੋਣ ਤੋਂ ਬਾਅਦ ਪਹਿਲੀ ਵਾਰ Bikram Majithia ਨੂੰ HS Bhullar ਨੇ SIT ਅੱਗੇ ਪੇਸ਼ ਹੋਣ ਲਈ saman ਜਾਰੀ ਕੀਤੇ ਹਨ ਅਤੇ 16 ਜਨਵਰੀ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਹੈ। ਦੱਸ ਦਈਏ ਕਿ ਪਹਿਲੀ ਵਾਰ ਜਿਹੜਾ ਕਿ Bikram Majithia ਨੂੰ 18 ਦਸੰਬਰ ਨੂੰ ਪੁੱਛਗਿੱਛ ਲਈ ਬੁਲਾਇਆ ਸੀ ਅਤੇ ਉਸ ਸਮੇਂ 7 ਘੰਟੇ Bikram Majithia ਨਾਲ ਸਵਾਲ ਜਵਾਬ ਕੀਤੇ ਗਏ ਸਨ ਤੇ ਉਸ ਮਗਰੋਂ 27 ਦਸੰਬਰ ਅਤੇ 30 ਦਸੰਬਰ ਨੂੰ ਦੁਬਾਰਾ ਪੁੱਛਗਿੱਛ ਲਈ ਬੁਲਾਇਆ ਗਿਆ ਸੀ ਤੇ 30 ਦਸੰਬਰ ਨੂੰ 5 ਘੰਟੇ ਜਿਹੜੀ ਕਿ ਪੁੱਛਗਿੱਛ ਹੈ ਉਹ ਕੀਤੀ ਗਈ ਸੀ। ਚੰਨੀ ਸਰਕਾਰ ਵੇਲੇ ਇਹ ਜਿਹੜਾ ਕੇਸ ਹੈ NDPS ਦਾ, ਉਹ ਦਰਜ ਕੀਤਾ ਗਿਆ ਸੀ Bikram Majithia ਖਿਲਾਫ ਤੇ ਹੁਣ 16 ਜਨਵਰੀ ਨੂੰ ਦੁਬਾਰਾ ਪੁੱਛਗਿੱਛ ਲਈ ਬੁਲਾਇਆ ਗਿਆ ਹੈ।